ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। anmol vichar ਚੈਨਲ ਵਿੱਚ ਆਪ ਸਭ ਦਾ ਸਵਾਗਤ ਹੈ। ਆਪਣੀ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲ ਕਰਾਂਗੇ ਕਿ ਇਹ ਚਾਰ ਕੰਮ ਕਰਨ ਦੇ ਨਾਲ ਯਕੀਨਨ ਹੀ ਸਾਡੇ ਉੱਤੇ ਚੰਗੇ ਸਮੇਂ ਦੀ ਸ਼ੁਰੂਆਤ ਹੁੰਦੀ ਆ, ਜਾਂ ਇੰਜ ਕਹਿ ਲਈਏ ਵੀ ਸਾਨੂੰ ਉਮੀਦ ਨਾਲੋਂ ਵੱਧ ਕੇ ਮਿਲਦਾ ਹੈ। ਤਾਂ ਇਹ ਚਾਰ ਕੰਮ ਕਿਹੜੇ ਆ, ਕਿੰਜ ਕਰਨੇ ਆ, ਇਹ ਸਾਰੀ ਗੱਲਬਾਤ ਆਪਾਂ ਅੱਜ ਦੀ ਵੀਡੀਓ ਵਿੱਚ ਕਰਨੀ ਆ। ਇਸ ਕਰਕੇ ਆਪ ਜੀ ਦੇ ਚਰਨਾਂ ਦੇ ਵਿੱਚ ਬੇਨਤੀ ਆ ਕਿ ਵੀਡੀਓ ਨੂੰ ਪੂਰਾ ਸੁਣਿਓ, ਕਿਉਂਕਿ ਜਿੰਨੀ ਦੇਰ ਤੱਕ ਆਪਾਂ ਵੀਡੀਓ ਨੂੰ ਪੂਰਾ ਨਹੀਂ ਸੁਣਦੇ ਸਾਨੂੰ ਫਿਰ ਸਮਝ ਨਹੀਂ ਆਉਂਦੀ ਕਿ ਕੀ ਸਮਝਾਉਣ ਦੀ ਕੋਸ਼ਿਸ਼ ਕੀਤੀ ਗਈ ਆ। ਵੀਡੀਓ ਨੂੰ ਪੂਰਾ ਸੁਣਿਓ ਜੀ। ਜੇ ਵੀਡੀਓ ਤੁਹਾਨੂੰ ਚੰਗੀ ਲੱਗੀ ਫਿਰ ਤੁਸੀਂ ਇਸ ਨੂੰ ਲਾਈਕ ਅਤੇ ਸ਼ੇਅਰ ਕਰ ਦੇਣਾ ਤਾਂ ਜੋ ਇਹ ਮੈਸੇਜ ਹੋਰ ਵੀ ਭੈਣ ਭਰਾਵਾਂ ਤੱਕ ਪਹੁੰਚ ਸਕੇ, ਅਤੇ ਕਮੈਂਟ ਬਾਕਸ ਦੇ ਵਿੱਚ ਆਪਣੇ ਵਿਚਾਰ ਜਾਂ ਵਾਹਿਗੁਰੂ ਜੀ ਜ਼ਰੂਰ ਲਿਖ ਕੇ ਆਉਣਾ। ਤਾਂ ਆਓ ਅੱਜ ਦੀ ਵੀਡੀਓ ਸ਼ੁਰੂ ਕਰਦੇ ਹਾਂ। ਸੰਗਤ ਜੀ, ਆਪਾਂ ਨਾ ਕਈ ਵਾਰ ਕਈ ਬੰਦਿਆਂ ਨੂੰ ਦੇਖਦੇ ਹਾਂ, ਉਹ ਆਪਣੀ ਜ਼ਿੰਦਗੀ ਦੇ ਵਿੱਚ ਬਹੁਤ ਜ਼ਿਆਦਾ ਖੁਸ਼ ਨੇ, ਹਮੇਸ਼ਾ ਚੜ੍ਹਦੀ ਕਲਾ ਦੇ ਵਿੱਚ ਰਹਿੰਦੇ ਆ। ਉਹ ਕਿਸੇ ਵੀ ਕੰਮ ਨੂੰ ਹੱਥ ਪਾਉਣ ਤਾਂ ਉਹਨਾਂ ਨੂੰ ਉਸ ਕੰਮ ਦੇ ਵਿੱਚ ਸਫਲਤਾ ਜ਼ਰੂਰ ਮਿਲਦੀ ਆ, ਬਲਕਿ ਉਹਨਾਂ ਦੀ ਉਮੀਦ ਤੋਂ ਕਿਤੇ ਵੱਧ ਕੇ ਸਫਲਤਾ ਮਿਲਦੀ ਆ। ਪਰ ਜੇਕਰ ਉਹੀ ਕੰਮ ਆਪਾਂ ਕਰਦੇ ਆ ਤਾਂ ਸਾਨੂੰ ਉਹਨਾਂ ਜਿੰਨੀ ਸਫਲਤਾ ਨਹੀਂ ਮਿਲਦੀ, ਜਾਂ ਅਸੀਂ ਉਸ ਕੰਮ ਦੇ ਵਿੱਚ ਸਫਲ ਹੀ ਨਹੀਂ ਹੋ ਪਾਉਂਦੇ। ਤਾਂ ਕਈ ਵਾਰ ਆਪਾਂ ਇੱਦਾਂ ਦੇ ਬੰਦਿਆਂ ਨੂੰ ਦੇਖ ਕੇ ਇਹ ਗੱਲ ਕਹਿੰਦੇ ਹੁੰਦੇ ਆ ਨਾ ਕਿ ਇਹਨਾਂ ਦੇ ਉੱਤੇ ਤਾਂ ਰੱਬ ਬਹੁਤ ਮਿਹਰਬਾਨ ਆ, ਰੱਬ ਦੀ ਬੜੀ ਇਹਨਾਂ ਦੇ ਉੱਤੇ ਕਿਰਪਾ ਏ, ਜਾਂ ਆਪਾਂ ਇਹ ਕਹਿ ਦਿੰਦੇ ਆ ਕਿ ਇਹਨਾਂ ਦੀ ਤਾਂ ਕਿਸਮਤ ਬਹੁਤ ਚੰਗੀ ਆ, ਅਤੇ ਆਪਣੇ ਬਾਰੇ ਕੀ ਕਹਿ ਦਿੰਦੇ ਆ ਕਿ ਸਾਡੀ ਤਾਂ ਕਿਸਮਤ ਸਾਡਾ ਸਾਥ ਨਹੀਂ ਦਿੰਦੀ। ਤਾਂ ਇੱਥੇ ਮਹਾਂਪੁਰਖ ਜੀ ਸਮਝਾਉਂਦੇ ਹੋਏ ਕਹਿੰਦੇ ਨੇ ਕਿ ਜੇਕਰ ਸਾਨੂੰ ਵੀ ਉੱਦਾਂ ਦੀ ਕਿਸਮਤ ਚਾਹੀਦੀ ਆ ਵੀ ਅਸੀਂ ਵੀ ਜਿਸ ਕੰਮ ਨੂੰ ਹੱਥ ਪਾਈਏ ਸਾਡੇ ਹਰ ਕੰਮ ਦੇ ਵਿੱਚ ਸਾਨੂੰ ਸਫਲਤਾ ਮਿਲੇ, ਅਸੀਂ ਵੀ ਹਮੇਸ਼ਾ ਖੁਸ਼ ਰਹੀਏ, ਚੜ੍ਹਦੀ ਕਲਾ ਦੇ ਵਿੱਚ ਰਹੀਏ, ਤਾਂ ਬਸ ਅੱਜ ਤੋਂ ਹੀ ਇਹ ਚਾਰ ਕੰਮ ਕਰਨੇ ਸ਼ੁਰੂ ਕਰ ਦਿਓ। ਇਹ ਚਾਰ ਕੰਮ ਕਰਨ ਦੇ ਨਾਲ ਸਾਡੀ ਜ਼ਿੰਦਗੀ ਦੇ ਵਿੱਚ ਵੀ ਬਹੁਤ ਚੰਗਾ ਬਦਲਾਅ ਆਵੇਗਾ, ਤੰਦਰੁਸਤੀ, ਤਰੱਕੀ, ਖੁਸ਼ੀ ਆਪ ਚੱਲ ਕੇ ਸਾਡੇ ਘਰ ਦੇ ਵਿੱਚ ਆਉਣਗੇ। ਤਾਂ ਇਹ ਚਾਰਾਂ ਕੰਮਾਂ ਦੇ ਵਿੱਚੋਂ ਪਹਿਲਾ ਕੰਮ ਕਿਹੜਾ ਏ? ਉਹ ਆ ਸਵੇਰੇ ਸ਼ਾਮ ਆਪਣੇ ਸਤਿਗੁਰ ਸੱਚੇ ਪਾਤਸ਼ਾਹ ਨੂੰ ਯਾਦ ਕਰਨਾ, ਨੇਮ ਦੇ ਨਾਲ ਯਾਦ ਕਰਨਾ, ਕਦੇ ਵੀ ਨਾਗਾ ਨਹੀਂ ਪਾਉਣਾ। ਯਾਦ ਭਾਵੇਂ ਤੁਸੀਂ ਕਿਸੇ ਵੀ ਤਰੀਕੇ ਦੇ ਨਾਲ ਕਰੋ, ਭਾਵੇਂ ਮਾਲਕ ਦਾ ਸ਼ੁਕਰਾਨਾ ਕਰੋ, ਭਾਵੇਂ ਗੁਰਬਾਣੀ ਦਾ ਪਾਠ ਕਰੋ, ਭਾਵੇਂ ਬੈਠ ਕੇ ਗੁਰੂ ਗੁਰੂ ਕਰੋ, ਪਰ ਸਵੇਰੇ ਸ਼ਾਮ ਨੇਮ ਦੇ ਨਾਲ ਆਪਣੇ ਗੁਰੂ ਨੂੰ ਯਾਦ ਜ਼ਰੂਰ ਕਰਨਾ ਏ। ਇੱਥੇ ਨਾ ਆਪਾਂ ਇੱਕ ਨਿੱਕੀ ਜਿਹੀ ਉਦਾਹਰਨ ਲੈ ਕੇ ਸਮਝਦੇ ਹਾਂ ਕਿ ਜਦੋਂ ਅਸੀਂ ਨੇਮ ਦੇ ਨਾਲ ਸਵੇਰੇ ਸ਼ਾਮ ਆਪਣੇ ਸਤਿਗੁਰ ਸੱਚੇ ਪਾਤਸ਼ਾਹ ਨੂੰ ਯਾਦ ਕਰਾਂਗੇ ਤਾਂ ਸਤਿਗੁਰ ਸੱਚੇ ਪਾਤਸ਼ਾਹ ਸਾਡੇ ਉੱਤੇ ਕਿਰਪਾ ਕਿੰਜ ਕਰਦੇ ਨੇ, ਕਿੰਜ ਸਾਡੇ ਉੱਤੇ ਤਰਸ ਕਰਦੇ ਨੇ। ਦੇਖੋ, ਮੰਨ ਲਓ ਕਿ ਆਪਣਾ ਹੀ ਕੋਈ ਖੁਦ ਦਾ ਕੋਈ ਰਿਸ਼ਤੇਦਾਰ ਆ ਜਾਂ ਆਂਢ ਗੁਆਂਢ ਆ ਜਿਹਦੇ ਨਾਲ ਸਾਡੀ ਬਿਲਕੁਲ ਬਣਦੀ ਨਹੀਂ ਆ, ਸਾਨੂੰ ਉਹਦੇ ਕੰਮ ਬਿਲਕੁਲ ਪਸੰਦ ਨਹੀਂ ਆ, ਅਸੀਂ ਉਹਦੇ ਮੱਥੇ ਵੀ ਨਹੀਂ ਲੱਗਣਾ ਚਾਹੁੰਦੇ, ਪਰ ਜੇਕਰ ਉਹ ਬੰਦਾ ਸਵੇਰੇ ਸ਼ਾਮ ਸਾਡੇ ਬੂਹੇ ਅੱਗੇ ਆਣ ਕੇ ਖੜ੍ਹ ਜਾਵੇ, ਸਾਡੀਆਂ ਮਿੰਨਤਾਂ ਸਾਡੇ ਤਰਲੇ ਕਰੇ, ਸਾਨੂੰ ਆ ਕੇ ਕਵੇ ਕਿ ਮੇਰਾ ਤੁਹਾਡੇ ਤੋਂ ਬਿਨਾਂ ਹੋਰ ਕੋਈ ਨਹੀਂ ਆ, ਮੇਰਾ ਤੁਹਾਡੇ ਤੋਂ ਬਿਨਾਂ ਨਹੀਂ ਸਰਦਾ, ਤੁਸੀਂ ਸਾਰ ਸਕਦੇ ਹੋ ਪਰ ਮੇਰਾ ਤੁਹਾਡੇ ਤੋਂ ਬਿਨਾਂ ਨਹੀਂ ਸਰਦਾ, ਕਿਉਂਕਿ ਮੇਰਾ ਤੁਹਾਡੇ ਤੋਂ ਬਿਨਾਂ ਕੋਈ ਨਹੀਂ ਆ, ਮੇਰੀ ਮਦਦ ਤੁਹਾਡੇ ਤੋਂ ਬਿਨਾਂ ਹੋਰ ਕੋਈ ਨਹੀਂ ਕਰ ਸਕਦਾ। ਜਦੋਂ ਕੋਈ ਵਾਰ-ਵਾਰ ਇਸ ਤਰ੍ਹਾਂ ਮਿੰਨਤਾਂ ਤਰਲੇ ਕਰੇਗਾ ਤਾਂ ਸਾਨੂੰ ਉਹਦੇ ਉੱਤੇ ਜਿੰਨਾ ਮਰਜ਼ੀ ਗੁੱਸਾ ਹੋਵੇ, ਅਸੀਂ ਕਿਤੇ ਨਾ ਕਿਤੇ ਜ਼ਰੂਰ ਪਿਘਲ ਜਾਵਾਂਗੇ, ਜ਼ਰੂਰ ਤਰਸ ਕਰ ਲਵਾਂਗੇ ਕਿ ਚੱਲ ਇਹ ਬੰਦਾ ਇੰਨੀਆਂ ਹੀ ਮਿੰਨਤਾਂ ਤਰਲੇ ਕਰ ਰਿਹਾ ਏ, ਆਪਣੇ ਕੀਤੇ ਦਾ ਪਛਤਾਵਾ ਕਰ ਰਿਹਾ ਏ, ਅੱਗੇ ਤੋਂ ਉਹ ਕੰਮ ਨਾ ਕਰਨ ਦਾ ਵਾਅਦਾ ਕਰ ਰਿਹਾ ਏ ਜਿਹੜੇ ਕੰਮ ਮੈਨੂੰ ਨਹੀਂ ਪਸੰਦ, ਤਾਂ ਆਪਾਂ ਜ਼ਰੂਰ ਉਹਦੇ 'ਤੇ ਤਰਸ ਕਰਦੇ ਹਾਂ, ਉਹਦੀ ਮਦਦ ਕਰ ਦਿੰਦੇ ਹਾਂ। ਤਾਂ ਉਸੇ ਹੀ ਤਰ੍ਹਾਂ ਜੇ ਅਸੀਂ ਵੀ ਆਪਣੇ ਸਤਿਗੁਰ ਸੱਚੇ ਪਾਤਸ਼ਾਹ ਨੂੰ ਰੋਜ਼-ਰੋਜ਼ ਯਾਦ ਕਰਾਂਗੇ, ਨੇਮ ਦੇ ਨਾਲ ਯਾਦ ਕਰਾਂਗੇ, ਤਾਂ ਸਤਿਗੁਰ ਸੱਚੇ ਪਾਤਸ਼ਾਹ ਸਾਡੇ ਉੱਤੇ ਕਿਰਪਾ ਜ਼ਰੂਰ ਕਰਦੇ ਨੇ। ਭਾਵੇਂ ਆਪਾਂ ਚੰਗੇ ਆ, ਮਾੜੇ ਆ, ਜਿਵੇਂ ਦੇ ਵੀ ਆ, ਯਾਦ ਤਾਂ ਕਰੀਏ, ਮਾਲਕ ਦੇ ਅੱਗੇ ਮਿੰਨਤਾਂ ਤਰਲੇ ਕਰੀਏ, ਮਾਲਕ ਅੱਗੇ ਪਛਤਾਵਾ ਕਰੀਏ, ਸਤਿਗੁਰ ਸੱਚੇ ਪਾਤਸ਼ਾਹ ਜ਼ਰੂਰ ਕਿਰਪਾ ਕਰਦੇ ਨੇ। ਦੇਖੋ ਜੀ, ਗੁਰੂ ਨਾਨਕ ਪਾਤਸ਼ਾਹ ਖੁਦ ਸਾਨੂੰ ਯਕੀਨ ਦਿਵਾ ਰਹੇ ਆ। ਸਤਿਗੁਰ ਸੱਚੇ ਪਾਤਸ਼ਾਹ ਕਹਿੰਦੇ, ਬੰਦਿਆ ਤੂੰ ਜਿਵੇਂ ਦਾ ਹੈ ਨਾ ਉੱਦਾਂ ਦਾ ਬਣ ਕੇ ਦਰ ਤੇ ਆ ਜਾ, ਤਾਂ ਤੈਨੂੰ ਜ਼ਰੂਰ ਬਖਸ਼ਿਆ ਜਾਵੇਗਾ। ਜੇ ਤੂੰ ਚੋਰ ਆ ਤਾਂ ਚੋਰ ਬਣ ਕੇ ਆ, ਜੇ ਤੂੰ ਸਾਧ ਆ ਤਾਂ ਸਾਧ ਬਣ ਕੇ ਆ। ਚੁਸਤ ਚਲਾਕੀ ਨਹੀਂ ਚੱਲਦੀ ਗੁਰੂ ਨਾਨਕ ਪਾਤਸ਼ਾਹ ਦੇ ਘਰ ਦੇ ਵਿੱਚ, ਜਿੱਦਾਂ ਦੇ ਵੀ ਆ ਉੱਦਾਂ ਦੇ ਬਣ ਕੇ ਜਾਈਏ। ਉਹ ਅੰਤਰਜਾਮੀ ਪਾਤਸ਼ਾਹ ਨੂੰ ਤਾਂ ਸਭ ਕੁਝ ਪਤਾ ਏ, ਪਰ ਸਾਨੂੰ ਲੱਗਦਾ ਹੁੰਦਾ ਵੀ ਹੋ ਸਕਦਾ ਅਸੀਂ ਆਪਣੀਆਂ ਚੁਸਤ ਚਲਾਕੀਆਂ ਦੇ ਨਾਲ ਰੱਬ ਨੂੰ ਵੀ ਠੱਗ ਲਵਾਂਗੇ। ਅੰਦਰ ਸਾਡੇ ਕੁਝ ਹੋਰ ਚੱਲਦਾ ਰਹਿੰਦਾ ਏ ਤੇ ਬਾਹਰੀ ਰੂਪ ਅਸੀਂ ਹੋਰ ਬਣਾਇਆ ਏ। ਅੰਦਰ ਸਾਡੇ ਠੱਗੀ ਠੋਰੀ ਝੂਠ ਫਰੇਬ ਆ ਤੇ ਬਾਹਰੋਂ ਅਸੀਂ ਸਾਧ ਬਣੇ ਫਿਰਦੇ ਆ। ਇਸ ਕਰਕੇ ਨਾ ਗੁਰੂ ਨਾਨਕ ਪਾਤਸ਼ਾਹ ਦੇ ਘਰ ਦੇ ਵਿੱਚ ਪ੍ਰਵਾਨ ਨਹੀਂ ਹੋ ਰਹੇ ਆ। ਗੁਰੂ ਨਾਨਕ ਪਾਤਸ਼ਾਹ ਦੇ ਘਰ ਦੇ ਵਿੱਚ ਉਹੀ ਪ੍ਰਵਾਨ ਨੇ, ਪਾਤਸ਼ਾਹ ਉਹਨਾਂ ਤੇ ਹੀ ਤਰਸ ਕਰਦੇ ਨੇ ਜੋ ਅੰਦਰੋਂ ਬਾਹਰੋਂ ਇੱਕੋ ਜਿਹੇ ਨੇ, ਭਾਵੇਂ ਉਹ ਚੋਰ ਠੱਗ ਹੀ ਕਿਉਂ ਨਾ ਹੋਣ। ਜੇ ਆਪਾਂ ਗੁਰੂ ਨਾਨਕ ਪਾਤਸ਼ਾਹ ਦੇ ਘਰ ਦੇ ਵਿੱਚ ਜਾ ਕੇ ਖੁਦ ਮੰਨ ਲਿਆ, ਆਪਣੇ ਆਪ ਨੂੰ ਗੁਰੂ ਨਾਨਕ ਪਾਤਸ਼ਾਹ ਦੇ ਹਵਾਲੇ ਕਰ ਦਿੱਤਾ ਕਿ ਸਤਿਗੁਰ ਸੱਚੇ ਪਾਤਸ਼ਾਹ ਚੰਗੇ ਆ ਮਾੜੇ ਆ ਤੇਰੇ ਆ, ਤੇਰੇ ਤੋਂ ਬਿਨਾਂ ਹੋਰ ਕੋਈ ਸਹਾਰਾ ਹੀ ਨਹੀਂ ਆ, ਤੁਹਾਡੇ ਤੋਂ ਬਿਨਾਂ ਹੋਰ ਮੇਰੀ ਕੋਈ ਮਦਦ ਕਰ ਨਹੀਂ ਸਕਦਾ, ਮੈਂ ਹੋਰ ਕਿਸੇ ਤੋਂ ਮੰਗਣਾ ਹੀ ਨਹੀਂ ਆ, ਤਾਂ ਸਤਿਗੁਰ ਸੱਚੇ ਪਾਤਸ਼ਾਹ ਜ਼ਰੂਰ ਤਰਸ ਕਰਦੇ ਆ। ਤਾਂ ਫਿਰ ਪਹਿਲਾ ਕੰਮ ਤਾਂ ਆਪਾਂ ਵੀ ਇਹੋ ਕਰਨਾ ਹੈ, ਸਵੇਰੇ ਸ਼ਾਮ ਨੇਮ ਦੇ ਨਾਲ ਆਪਣੇ guru ਨੂੰ ਯਾਦ ਕਰਨਾ ਹੈ। ਅਤੇ ਅੰਮ੍ਰਿਤ ਵੇਲੇ ਦੇ ਵਿੱਚ ਤਾਂ ਇੰਨੀ ਤਾਕਤ ਆ ਕਿ ਇੱਕ ਵਾਰ ਆਪਾਂ ਅੰਮ੍ਰਿਤ ਵੇਲੇ ਉੱਠਣਾ ਸ਼ੁਰੂ ਕਰ ਦਈਏ। ਮੰਨ ਲਓ ਕਿ ਤੁਸੀਂ ਸਿਰਫ ਅੰਮ੍ਰਿਤ ਵੇਲੇ ਦੇ ਵਿੱਚ ਉੱਠ ਰਹੇ ਹੋ ਸਵੇਰੇ ਤਿੰਨ ਤੋਂ ਚਾਰ ਦੇ ਵਿੱਚ, ਕੋਈ ਪਾਠ ਪੂਜਾ ਨਹੀਂ ਕਰਦੇ, ਆਪਣੇ ਕੰਮਾਂ ਕਾਰਾਂ ਕਰਕੇ ਵੀ ਉੱਠੋਗੇ ਨਾ ਤਾਂ ਵੀ ਉਸ ਵੇਲੇ ਦੇ ਵਿੱਚ ਇੰਨੀ ਪਾਵਰ, ਇੰਨੀ ਤਾਕਤ, ਇੰਨੀ ਖਿੱਚ ਆ ਕਿ ਤੁਹਾਡਾ ਆਪਣੇ ਆਪ ਦਿਲ ਕਰੇਗਾ ਕਿ ਮੈਂ ਪਰਮਾਤਮਾ ਨੂੰ ਯਾਦ ਕਰਾਂ। ਕਿਸੇ ਵੀ ਧਰਮ ਦੇ ਵਿੱਚ ਹੋਵੋ, ਮਾਲਕ ਨੂੰ ਯਾਦ ਕਰਨ ਦੇ ਲਈ ਜ਼ਰੂਰ ਬੈਠੋਗੇ। ਪੰਜ ਸੱਤ ਦਿਨ ਉੱਠ ਕੇ ਦੇਖਿਓ, ਪੰਜਵੇਂ ਸੱਤਵੇਂ ਦਿਨ ਆਪਣੇ ਆਪ ਹੀ ਉਹ ਮਾਲਕ ਨੇ ਐਸੀ ਖਿੱਚ ਅੰਦਰ ਪਾ ਦੇਣੀ ਆ ਕਿ ਤੁਸੀਂ ਮਾਲਕ ਨੂੰ ਯਾਦ ਕਰਨ ਦੇ ਲਈ ਬੈਠ ਜਾਓਗੇ, ਬਸ ਇੱਕ ਵਾਰੀ ਉੱਠਣਾ ਸ਼ੁਰੂ ਕਰੀਏ। ਜੇ ਤਿੰਨ ਤੋਂ ਚਾਰ ਦੇ ਵਿੱਚ ਨਹੀਂ ਉੱਠਿਆ ਜਾਂਦਾ ਤਾਂ ਚਾਰ ਤੋਂ ਲੈ ਕੇ ਪੰਜ ਦੇ ਵਿੱਚ ਹਰ ਹਾਲ ਵਿੱਚ ਉੱਠੀਏ, ਕਿਉਂਕਿ ਪੰਜ ਤੋਂ ਬਾਅਦ ਤਾਂ ਸਾਨੂੰ ਆਪਣੇ ਕੰਮਾਂ ਕਾਰਾਂ ਕਰਕੇ ਉੱਠਣਾ ਪੈਂਦਾ ਹੈ ਅਤੇ ਪੰਜ ਤੋਂ ਬਾਅਦ ਸਾਰੀ ਦੁਨੀਆ ਹੀ ਉੱਠਣਾ ਸ਼ੁਰੂ ਕਰ ਦਿੰਦੀ ਆ। ਇਸ ਕਰਕੇ ਫਿਰ ਉਹੀ ਸ਼ੋਰ ਸ਼ਰਾਬਾ, ਕੰਮਾਂ ਕਾਰਾਂ ਦੀਆਂ ਟੈਨਸ਼ਨਾਂ। ਇਹ ਸਵੇਰ ਦਾ ਜਿਹੜਾ ਵੇਲਾ ਹੈ ਨਾ, ਚਾਰ ਚੁਫੇਰੇ ਸ਼ਾਂਤ ਮਾਹੌਲ ਹੁੰਦਾ ਹੈ, ਇਹਦੇ ਵਿੱਚ ਸਾਡਾ ਮਨ ਟਿਕਿਆ ਹੋਇਆ ਹੁੰਦਾ ਹੈ, ਤਾਂ ਮਾਲਕ ਦੇ ਨਾਲ ਛੇਤੀ ਹੀ ਕਨੈਕਸ਼ਨ ਕਨੈਕਟ ਹੋ ਸਕਦਾ ਹੈ। ਤਾਂ ਅੰਮ੍ਰਿਤ ਵੇਲੇ ਉੱਠਣਾ ਹੈ, ਉੱਠ ਕੇ ਨਾਮ ਜਪਣਾ ਹੈ, ਭਾਵੇਂ ਤੁਸੀਂ ਸ਼ੁਕਰ ਸ਼ੁਕਰ ਕਰੀ ਜਾਓ, ਭਾਵੇਂ ਗੁਰੂ ਗੁਰੂ ਕਰੀ ਜਾਓ। ਆਪਾਂ ਆਪਣੀ ਜ਼ਿੰਦਗੀ ਦੇ ਵਿੱਚ ਕੁਝ ਐਸੇ ਬਜ਼ੁਰਗ ਦੇਖੇ ਨੇ ਜੋ ਕਦੇ ਵੀ ਗੁਰਬਾਣੀ ਦਾ ਪਾਠ ਨਹੀਂ ਕਰਦੇ, ਪਰ ਉਹਨਾਂ ਦੇ ਮੁਖ ਚੋਂ ਹਰ ਵੇਲੇ ਮਾਲਕ ਦੇ ਲਈ ਸ਼ੁਕਰਾਨਾ ਨਿਕਲਦਾ ਏ। ਉਹਨਾਂ ਦੇ ਘਰ ਦੇ ਵਿੱਚ ਕੋਈ ਚੀਜ਼ ਆ ਜਾਵੇ, ਉਹਨਾਂ ਨੇ ਕਹਿਣਾ ਵਾਹਿਗੁਰੂ ਦਾ ਸ਼ੁਕਰ ਆ ਕਿ ਮਾਲਕ ਨੇ ਸਾਡੇ ਤੇ ਇਹ ਕਿਰਪਾ ਕੀਤੀ, ਮਾਲਕ ਨੇ ਇਹ ਦਾਤ ਦਿੱਤੀ। ਕਈ ਵਾਰ ਕੁਝ ਬਜ਼ੁਰਗ ਐਸੇ ਆ ਜਿਨ੍ਹਾਂ ਦੀ ਗੱਲ-ਗੱਲ ਦੇ ਨਾਲ ਗੁਰੂ ਨਾਨਕ ਪਾਤਸ਼ਾਹ ਦਾ ਨਾਮ, ਗੁਰੂ ਰਾਮਦਾਸ ਪਾਤਸ਼ਾਹ ਦਾ ਸ਼ੁਕਰ ਨਿਕਲਦਾ ਹੈ। ਤਾਂ ਇਹ ਵੀ ਤਾਂ ਬੰਦਗੀ ਆ ਨਾ ਕਿ ਹਰ ਵੇਲੇ ਆਪਾਂ ਆਪਣੇ ਮਾਲਕ ਨੂੰ ਯਾਦ ਕਰ ਰਹੇ ਹਾਂ, ਭਾਵੇਂ ਕਿਸੇ ਵੀ ਤਰੀਕੇ ਦੇ ਨਾਲ ਕਰ ਰਹੇ ਹਾਂ। ਇੱਕ ਕਦਮ ਵਾਹਿਗੁਰੂ ਅਕਾਲ ਪੁਰਖ ਜੀ ਵੱਲ ਵਧਾਈਏ, ਇੱਕ ਕਦਮ ਦੇ ਵਿੱਚ ਹੀ ਤੁਸੀਂ ਬਰਕਤ ਵੇਖਿਓ। ਸਤਿਗੁਰ ਸੱਚੇ ਪਾਤਸ਼ਾਹ ਲੱਖਾਂ ਕਰੋੜਾਂ ਕਦਮ ਚੱਲ ਕੇ ਸਾਡੀ ਬਾਂਹ ਫੜ ਲੈਣਗੇ। ਸਾਡੇ ਵੱਲੋਂ ਇੱਕ ਕੋਸ਼ਿਸ਼ ਤਾਂ ਹੋਵੇ, ਜੇ ਅੰਮ੍ਰਿਤ ਵੇਲੇ ਉੱਠ ਰਹੇ ਹਾਂ ਤਾਂ ਮਾਲਕ ਦਾ ਸ਼ੁਕਰਾਨਾ ਕਰੀਏ, ਵੱਧ ਤੋਂ ਵੱਧ ਨਾਮ ਜਪੀਏ। ਜੇ ਨਹੀਂ ਉੱਠਿਆ ਜਾ ਰਿਹਾ ਤਾਂ ਮਾਲਕ ਦੇ ਅੱਗੇ ਮਿੰਨਤਾਂ ਤਰਲੇ ਕਰੀਏ ਕਿ ਮਾਲਕਾ ਸਾਡੀ ਝੋਲੀ ਦੇ ਵਿੱਚ ਅੰਮ੍ਰਿਤ ਵੇਲੇ ਦੀ ਦਾਤ ਪਾਓ, ਨਾਮ ਦੀ ਦਾਤ ਪਾਓ, ਕਿਉਂਕਿ ਅੰਮ੍ਰਿਤ ਵੇਲੇ ਦੇ ਵਿੱਚ ਬਹੁਤ ਬਰਕਤਾਂ ਨੇ। ਜੋ ਮਨੁੱਖ ਅੰਮ੍ਰਿਤ ਵੇਲੇ ਉੱਠ ਕੇ ਨਾਮ ਜਪਦੇ ਆ ਨਾ, ਉਹਨਾਂ ਦੇ ਹਰ ਕੰਮ ਵਿੱਚ ਬਰਕਤ ਪੈਂਦੀ ਆ, ਕਿਉਂਕਿ ਗੁਰੂ ਨਾਨਕ ਪਾਤਸ਼ਾਹ ਆਪ ਪ੍ਰਤੱਖ ਵਰਤਦੇ ਨੇ। ਇਹ ਭਾਵੇਂ ਤੁਸੀਂ ਲਿਖ ਕੇ ਰੱਖ ਲਓ। ਅੰਮ੍ਰਿਤ ਵੇਲੇ ਉੱਠਣ ਦੇ ਨਾਲ ਸਾਡੀ ਜ਼ਿੰਦਗੀ ਦੇ ਵਿੱਚ ਬਹੁਤ ਚੰਗਾ ਬਦਲਾਵ ਆਉਂਦਾ ਏ। ਮਹਾਂਪੁਰਖ ਜੀ ਕਹਿੰਦੇ ਜਦੋਂ ਅੰਮ੍ਰਿਤ ਵੇਲੇ ਉੱਠ ਕੇ ਆਪਾਂ ਨਾਮ ਜਪਦੇ ਆ ਨਾ, ਸਾਡੇ ਕਾਲੇ ਲੇਖ ਮਿਟਣੇ ਸ਼ੁਰੂ ਹੋ ਜਾਂਦੇ ਆ, ਸਾਡੇ ਚੰਗੇ ਕਰਮ ਬਣਨੇ ਸ਼ੁਰੂ ਹੋ ਜਾਂਦੇ ਆ। ਤਾਂ ਜਦੋਂ ਕਾਲੇ ਲੇਖ ਮਿਟ ਗਏ, ਚੰਗੇ ਕਰਮ ਬਣ ਗਏ, ਤਾਂ ਚੰਗਾ ਸਮੇਂ ਦੀ ਸ਼ੁਰੂਆਤ ਤਾਂ ਉੱਥੋਂ ਹੀ ਹੋ ਗਈ ਨਾ। ਤਾਂ ਫਿਰ ਅੰਮ੍ਰਿਤ ਵੇਲੇ ਉੱਠਣਾ ਹੈ, ਨਾਮ ਜਪਣਾ ਹੈ। ਦੂਸਰਾ ਕੰਮ ਕੀ ਕਰਨਾ ਹੈ? ਆਪਣੀ ਸਿਹਤ ਦਾ ਪੂਰਾ ਧਿਆਨ ਰੱਖਣਾ ਹੈ, ਕਿਉਂਕਿ ਜੇਕਰ ਸਾਡੀ ਸਿਹਤ ਤੰਦਰੁਸਤ ਨਰੋਈ ਆ, ਅਸੀਂ ਸਰੀਰ ਪੱਖੋਂ ਤੰਦਰੁਸਤ ਆ, ਤਾਂ ਹੀ ਅਸੀਂ ਸਾਰੇ ਕੰਮ ਕਰ ਸਕਦੇ ਹਾਂ। ਰੱਬ ਨੂੰ ਵੀ ਤਾਂ ਹੀ ਯਾਦ ਕਰ ਪਾਵਾਂਗੇ, ਉਹਦੀ ਯਾਦ ਵਿੱਚ ਵੀ ਤਾਂ ਹੀ ਬੈਠ ਪਾਵਾਂਗੇ ਜੇ ਸਾਡਾ ਸਰੀਰ ਤੰਦਰੁਸਤ ਨਰੋਆ ਏ। ਸਿਹਤ ਦਾ ਧਿਆਨ ਰੱਖਣਾ ਹੈ। ਸਵੇਰੇ ਉੱਠ ਕੇ ਰੱਬ ਦਾ ਨਾਮ ਜਪ ਕੇ ਫਿਰ ਸਵੇਰ ਦੀ ਸੈਰ ਵੀ ਜ਼ਰੂਰ ਕਰਨੀ ਆ। ਸਵੇਰ ਦੀ ਸੈਰ ਸਾਨੂੰ ਕਈ ਤਰ੍ਹਾਂ ਦੇ ਦੁੱਖ ਰੋਗਾਂ ਤੋਂ ਬਚਾਉਂਦੀ ਆ। ਜੇ ਦੁੱਖ ਰੋਗ ਲੱਗੇ ਵੀ ਹੋਣ ਤਾਂ ਛੇਤੀ ਠੀਕ ਹੋਣ ਦੇ ਵਿੱਚ ਮਦਦ ਮਿਲਦੀ ਆ। ਆਪਣੀ ਸਿਹਤ ਨੂੰ ਤੰਦਰੁਸਤ ਰੱਖਣ ਦੇ ਲਈ ਆਪਣੀਆਂ ਆਦਤਾਂ ਦੇ ਵਿੱਚ ਵੀ ਸੁਧਾਰ ਕਰਨਾ ਹੈ। ਜੇਕਰ ਡਾਕਟਰੀ ਸਹਾਇਤਾ ਦੀ ਲੋੜ ਆ ਤਾਂ ਡਾਕਟਰੀ ਸਹਾਇਤਾ ਲੈਣੀ ਚਾਹੀਦੀ ਆ। ਸਰੀਰ ਨੂੰ ਜਰਾ ਜਿੰਨੀ ਵੀ ਢਿੱਲ ਮੱਠ ਹੋਵੇ ਨਾ, ਕਦੇ ਵੀ ਅਣਗਹਿਲੀ ਨਹੀਂ ਵਰਤਣੀ। ਨਾਲ ਦੀ ਨਾਲ ਆਪਣੀ ਸਿਹਤ ਦਾ ਧਿਆਨ ਰੱਖਣਾ ਹੈ। ਜੇ ਆਦਤਾਂ ਦੇ ਵਿੱਚ ਸੁਧਾਰ ਕਰਕੇ ਸਾਡੀ ਸਿਹਤ ਤੰਦਰੁਸਤ ਨਰੋਈ ਰਹਿ ਸਕਦੀ ਆ, ਤਾਂ ਆਦਤਾਂ ਦੇ ਵਿੱਚ ਬਦਲਾਵ ਕਰਨਾ ਹੈ, ਸੁਧਾਰ ਕਰਨਾ ਹੈ। ਜੇਕਰ ਸਾਨੂੰ ਲੱਗਦਾ ਹੈ ਕਿ ਦਵਾਈ ਖਾਣ ਦੀ ਲੋੜ ਆ ਤਾਂ ਦਵਾਈ ਖਾਣੀ ਆ, ਪਰ ਸਿਹਤ ਦੇ ਪ੍ਰਤੀ ਲਾਪਰਵਾਹੀ ਨਹੀਂ ਰੱਖਣੀ। ਬਸ ਇੱਕ ਗੱਲ ਹਮੇਸ਼ਾ ਯਾਦ ਰੱਖਣੀ ਆ ਕਿ ਜੇ ਸਿਹਤ ਤੰਦਰੁਸਤ ਨਰੋਈ ਆ ਨਾ, ਤਾਂ ਹੀ ਅਸੀਂ ਕੋਈ ਵੀ ਕੰਮ ਕਰ ਪਾਵਾਂਗੇ ਅਤੇ ਕੀਤੇ ਹੋਏ ਕੰਮਾਂ ਦਾ ਚਾਅ ਵੀ ਸਾਨੂੰ ਤਾਂ ਹੀ ਹੋਣਾ ਏ। ਮੰਨ ਲਓ ਜ਼ਿੰਦਗੀ ਦੇ ਵਿੱਚ ਕੁਝ ਆਪਾਂ ਪ੍ਰਾਪਤ ਕਰਦੇ ਹਾਂ, ਤਾਂ ਉਹ ਪ੍ਰਾਪਤ ਕੀਤੀ ਚੀਜ਼ ਦਾ ਸੁੱਖ ਵੀ ਸਾਨੂੰ ਤਾਂ ਹੀ ਹੋਵੇਗਾ, ਚਾਅ ਵੀ ਤਾਂ ਹੀ ਹੋਵੇਗਾ ਜੇ ਸਾਡਾ ਸਰੀਰ ਤੰਦਰੁਸਤ ਨਰੋਆ ਏ। ਉਹ ਸੁੱਖ ਨੂੰ ਵੀ ਅਸੀਂ ਤਾਂ ਹੀ ਮਾਣ ਪਾਵਾਂਗੇ। ਤਾਂ ਸਿਹਤ ਨੂੰ ਪਹਿਲੇ ਨੰਬਰ 'ਤੇ ਰੱਖਣਾ। ਉਸ ਤੋਂ ਬਾਅਦ ਆ ਮਿਹਨਤ ਕਰਦੇ ਰਹਿਣਾ ਏ। ਸਾਡੇ ਵੱਲੋਂ ਇਮਾਨਦਾਰੀ ਦੇ ਨਾਲ ਕੀਤੀ ਹੋਈ ਮਿਹਨਤ ਦਾ ਫਲ ਸਾਨੂੰ ਜ਼ਰੂਰ ਮਿਲਦਾ ਏ। ਅਤੇ ਇੱਥੇ ਮੈਂ ਇੱਕ ਗੱਲ ਹੋਰ ਕਹਿਣਾ ਚਾਹਾਂਗੀ ਕਿ ਕਦੇ ਵੀ ਦੂਜਿਆਂ ਤੋਂ ਆਸ ਉਮੀਦ ਨਹੀਂ ਰੱਖਣੀ। ਸਾਡੇ ਭੈਣ ਭਰਾ, ਰਿਸ਼ਤੇਦਾਰ ਜਿੰਨੇ ਮਰਜ਼ੀ ਤਕੜੇ ਹੋਣ, ਪੈਸੇ ਪੱਖੋਂ ਅਮੀਰ ਹੋਣ, ਕਦੇ ਵੀ ਕਿਸੇ ਦੇ ਉੱਤੇ ਆਸ ਉਮੀਦ ਨਹੀਂ ਰੱਖਣੀ ਵੀ ਮੇਰਾ ਫਲਾਣਾ ਰਿਸ਼ਤੇਦਾਰ ਮੇਰੀ ਬਾਂਹ ਫੜੇਗਾ, ਉਹ ਮੇਰੀ ਮਦਦ ਕਰੇਗਾ। ਨਾ, ਜਿੰਨੀ ਦੇਰ ਤੱਕ ਅਸੀਂ ਦੂਜਿਆਂ ਦੇ ਉੱਤੇ ਆਸਾਂ ਉਮੀਦਾਂ ਰੱਖਣੀਆਂ ਨਹੀਂ ਛੱਡਦੇ ਨਾ, ਉਨੀ ਦੇਰ ਤੱਕ ਅਸੀਂ ਕਾਮਯਾਬ ਨਹੀਂ ਹੋ ਪਾਉਂਦੇ। ਦੂਜਿਆਂ ਦੇ ਉੱਤੇ ਰੱਖੀਆਂ ਆਸਾਂ ਉਮੀਦਾਂ, ਦੂਜਿਆਂ ਦੇ ਸਹਾਰੇ ਸਾਨੂੰ ਕਮਜ਼ੋਰ ਬਣਾਉਂਦੇ ਆ। ਸਾਡੀ ਆਪਣੀ ਕਾਬਲੀਅਤ, ਆਪਣੀ ਯੋਗਤਾ ਦਬ ਕੇ ਰਹਿ ਜਾਂਦੀ ਆ, ਅਸੀਂ ਉਹਨੂੰ ਪਹਿਚਾਣ ਹੀ ਨਹੀਂ ਪਾਉਂਦੇ। ਤਾਂ ਆਸ ਉਮੀਦ ਸਾਨੂੰ ਆਪਣੇ ਆਪ ਤੋਂ ਹੋਣੀ ਚਾਹੀਦੀ ਹੈ ਵੀ ਮੇਰੇ ਲਈ ਜੋ ਕਰਨਾ ਹੈ ਮੈਂ ਹੀ ਕਰਨਾ ਹੈ। ਪਰਮਾਤਮਾ ਦੇ ਅੱਗੇ ਅਰਦਾਸ ਬੇਨਤੀ ਕਰਕੇ ਮਿਹਨਤ ਕਰਦੇ ਰਹਿਣਾ ਹੈ। ਕੀਤੀ ਹੋਈ ਮਿਹਨਤ ਨੂੰ ਫਲ ਜ਼ਰੂਰ ਮਿਲੇਗਾ, ਕਿਉਂਕਿ ਗੁਰੂ ਨਾਨਕ ਪਾਤਸ਼ਾਹ ਮਿਹਨਤੀ ਬੰਦੇ ਦੀ ਬਾਂਹ ਜ਼ਰੂਰ ਫੜਦੇ ਆ, ਉਹਦੀ ਮਿਹਨਤ ਦਾ ਫਲ ਉਹਨੂੰ ਜ਼ਰੂਰ ਦਿੰਦੇ ਆ। ਤਾਂ ਇਹ ਚਾਰ ਕੰਮ ਯਾਦ ਰੱਖਣੇ। ਇੱਕ ਤਾਂ ਸਵੇਰੇ ਸ਼ਾਮ ਦੋਵੇਂ ਟਾਈਮ ਬਿਨਾਂ ਨਾਗਾ ਪਾਏ ਆਪਣੇ ਸਤਿਗੁਰ ਸੱਚੇ ਪਾਤਸ਼ਾਹ ਨੂੰ ਯਾਦ ਕਰਨਾ ਹੈ। ਅੰਮ੍ਰਿਤ ਵੇਲਾ ਕਦੇ ਵੀ ਮਿਸ ਨਹੀਂ ਹੋਣ ਦੇਣਾ, ਨਾ ਹੀ ਰਹਿਰਾਸ ਦਾ ਵੇਲਾ। ਦੂਸਰਾ, ਵੱਧ ਤੋਂ ਵੱਧ ਨਾਮ ਜਪਣਾ ਹੈ। ਤੀਜਾ, ਸਿਹਤ ਦਾ ਖਾਸ ਖਿਆਲ ਰੱਖਣਾ ਹੈ। ਚੌਥਾ, ਰੱਜ ਕੇ ਮਿਹਨਤ ਕਰਨੀ ਹੈ। ਤਾਂ ਦੇਖਣਾ ਸਮਾਂ ਮਾੜਾ ਵੀ ਹੋਇਆ ਨਾ, ਤਾਂ ਵੀ ਚੰਗੇ ਦੇ ਵਿੱਚ ਬਦਲ ਜਾਵੇਗਾ।